ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਅੱਜ ਆਪਾਂ ਆਪਣੇ ਫਾਰਮ ਤੋਂ ਵੀਡੀਓ ਕਵਰ ਕਰ ਰਹੇ ਹਾਂ। ਅੱਜ ਆਪਾਂ 29 ਤਰੀਕ ਨੂੰ ਵੀਡੀਓ ਕਵਰ ਕਰ ਰਹੇ ਹਾਂ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala, 29 ਤਰੀਕ 10ਵਾਂ ਮਹੀਨਾ। ਤੇ ਆ ਬੱਸੀ ਆਪਣੇ ਕੋਲੇ ਪਹਿਲਣ ਸੂਈ ਆ, ਚਾਰ ਦੰਦ ਮੂੰਹੋਂ ਆ ਇਹ, ਮਗਰ ਇਹਦੇ ਵੱਛੀ ਨੂੰ ਜਨਮ ਦਿੱਤਾ ਇਹਨੇ। ਸਾਰਾ ਆਪਣੇ ਕੋਲੇ ਵੱਛੀ ਦਾ ਰਿਕਾਰਡ ਆ, ਕਿਹੜੇ ਸੀਮਨ ਦੀ ਆਪ ਆ ਤੇ ਕਿਹੜੇ ਦੀ ਮਗਰ ਵੱਛੀ ਆ, ਸਾਰਾ ਰਿਕਾਰਡ ਆਪਾਂ WhatsApp ਤੇ ਦੇ ਦਾਂਗੇ ਜਾਂ ਫੋਨ ਤੇ ਦੇ ਦਾਂਗੇ, ਵੀਡੀਓ ਦੀ WhatsApp ਤੇ ਵੀ ਭੇਜ ਦਾਂਗੇ। ਪਹਿਲਾ ਸੂਆ, ਚਾਰ ਦੰਦ ਵੱਛੀ ਸੂਈ ਆ, ਮਗਰ ਵੱਛੀ ਬਹੁਤ ਚੰਗੀ ਸੀਮਨ ਦੀ ਆ ਤੇ ਆਪ ਵੀ ਵੱਛੀ ਬਹੁਤ ਵਧੀਆ ਸੀਮਨ ਦੀ, ਇਹਦਾ ਰਿਕਾਰਡ ਦੇ ਦਾਂਗੇ ਆਪਾਂ। ਸੋਹਣਾ ਥਣ ਆ, ਜੇਰ ਇਹਦੀ ਪ੍ਰੋਪਰ ਪੈ ਚੁੱਕੀ ਆ। ਜੇਰ ਦਾ ਬਹੁਤ ਮੇਨ ਕੰਮ ਹੁੰਦਾ। ਅੱਜ ਸੁਬਾਹ ਸੂਈ ਸੀ ਇਹ, ਜੇਰ ਇਹਦੀ ਪ੍ਰੋਪਰ ਪੈ ਚੁੱਕੀ ਆ, ਦੇਖ ਸਕਦੇ ਹੋ ਜੇਰ ਮਗਰ ਪਈ ਆ। ਤੋਰ ਕੇ ਦਿਖਾ ਪੁੱਤ। ਉੱਚਾ ਲੰਮਾ ਵੱਡਾ ਕੱਦ ਕਾਠ ਆ, ਤੁਸੀਂ ਦੇਖ ਸਕਦੇ ਹੋ। ਹਵਾਨਾ ਪੂਰਾ ਕੰਪੈਕਟ ਆ, ਫੁੱਲ ਬਰੀਡ 'ਚ ਵੱਛੀ ਆ। ਸੋ ਆਹ ਤੋਰਾ ਵਗੈਰਾ ਤੁਸੀਂ ਵੱਛੀ ਦਾ ਦੇਖ ਸਕਦੇ ਹੋ। ਪੂਰੀ ਜਾਤ ਪਾਤ ਵਾਲੀ ਬਰੀਡ ਵਾਲੀ ਵੱਛੀ ਆ, ਬਰੀਕੀਆਂ ਦੇ ਵਿੱਚ ਵੱਛੀ ਆ ਪੂਰੀ, ਦੇਖ ਸਕਦੇ ਹੋ ਤੁਸੀਂ। ਫੇਸ ਕੁਆਲਿਟੀ ਨੇੜੇ ਤੋਂ ਚੈੱਕ ਕਰਾਵਾਂਗੇ, ਤੋਰ ਦੇ ਪੁੱਤ ਉੱਧਰ ਨੂੰ। ਦੇਖ ਸਕਦੇ ਹੋ ਅੱਗੇ ਪਿੱਛੇ ਦਾ ਹਵਾਨਾ, ਤੋਰ ਦੇ ਪੁੱਤ, ਪਰਾਂ ਨੂੰ ਤੋਰ ਦੇ। ਮਗਰ ਇਹਦੇ ਵੱਛੀ ਆ ਗਈ, ਤੁਸੀਂ ਦੇਖ ਸਕਦੇ ਹੋ। ਇਸ ਤੋਂ ਇਲਾਵਾ ਵੀ ਆਪਣੇ ਕੋਲੇ 15-20 ਵਹਿੜਾਂ ਹੋਰ ਵੀ ਸੇਲ ਵਾਸਤੇ ਅਵੇਲੇਬਲ ਨੇ, ਉਹਨਾਂ ਸਾਰਿਆਂ ਦੇ ਮਗਰ ਵੀ ਵੱਛੀਆਂ ਹੀ ਨੇ, ਤੁਸੀਂ ਦੇਖ ਸਕਦੇ ਹੋ। ਫੇਸ ਕੁਆਲਿਟੀ ਤੋਰ ਦੇ। ਆਹ ਸਾਰੀਆਂ ਵੱਛੀਆਂ ਹੀ ਨੇ, ਇਹ ਵੀ ਵਹਿੜਾਂ ਆਪਣੇ ਕੋਲ ਤਾਜ਼ੀਆਂ ਸੂਈਆਂ ਵੀਆਂ। 15-20 ਵਹਿੜਾਂ ਹੋਰ ਵੀ ਇਹਨਾਂ ਤੋਂ ਬਿਨਾਂ ਸੇਲ ਲਈ ਅਵੇਲੇਬਲ ਨੇ, ਮਗਰ ਵੱਛੀਆਂ ਨੇ। ਬੰਨ੍ਹ ਦੇ ਪੁੱਤ, ਬੰਨ੍ਹ ਦੇ। ਸੋ ਪਹਿਲਾ ਸੂਆ, ਚਾਰ ਦੰਦ ਵੱਛੀ ਸੂਈ ਆ, ਮਗਰ ਵੱਛੀ ਆ। ਸੋ ਇੱਧਰ ਇੱਕ ਆਪਣੇ ਕੋਲੇ ਗੱਭਣਾਂ ਵਹਿੜਾਂ ਨੇ, ਆ ਸ਼ਹਿਰ ਦੀ ਵਹਿੜ ਆ, 26-27 ਕਿਲੋ ਦੁੱਧ ਦਿੱਤਾ ਹੋਇਆ, ਹਜੇ ਹਫਤੇ ਦੀ ਕੱਚੀ ਆ ਇਹ। ਅੱਗੇ ਆ ਕ੍ਰਾਸ ਅੰਗ ਦੇ ਵਿੱਚ ਆ ਗਈਆਂ, ਐਰ ਸ਼ਹਿਰ ਕ੍ਰਾਸ ਦੇ ਵਿੱਚ ਆ ਗਈਆਂ। ਇਹ ਵੱਛੀਆਂ ਗੱਭਣ ਨੇ, ਹਫਤੇ ਹਫਤੇ ਦੀਆਂ ਕੱਚੀਆਂ ਨੇ। ਐਚ ਵੱਛੀ ਆ ਗਈ। ਇਹ ਸਾਰੀਆਂ ਵਹਿੜਾਂ ਹਜੇ ਗੱਭਣਾਂ ਨੇ ਆ ਬਰਾਂਡੇ ਵਾਲੀਆਂ, ਤੁਸੀਂ ਦੇਖ ਸਕਦੇ ਹੋ। ਜਦੋਂ ਮਰਜ਼ੀ ਆਪਣੇ ਫਾਰਮ ਤੇ ਆ ਜਾਓ, ਤੁਹਾਨੂੰ 50,000 ਤੋਂ ਰੇਟ ਸਟਾਰਟ ਆ ਤੇ ਵਹਿੜਾਂ 15 ਤੋਂ 20 ਹਮੇਸ਼ਾ ਮਿਲਣਗੀਆਂ ਤਾਜ਼ੀਆਂ ਸੂਈਆਂ, ਪੰਜ ਸੱਤ ਤੇ ਗੱਭਣਾਂ। ਜਰਸੀ ਵੱਛੀ ਪਹਿਲਾ ਸੂਆ ਸੂ ਰਹੀ ਆ, ਫੁੱਲ ਬਰੀਡ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਫੇਸ ਕੁਆਲਿਟੀ, ਮੱਥੇ ਟੋਆ, ਮੋਟੀ ਅੱਖ, ਛੋਟਾ ਕੰਨ ਆ। ਪਹਿਲਾ ਸੂਆ ਵੱਛੀ ਸੂ ਰਹੀ ਆ, ਜਰਸੀ ਪੰਜਾਬ ਵਾਲੀ। ਇਹਨਾਂ ਤੋਂ ਬਿਨਾਂ ਆਹ ਚਾਰੇ ਪੰਜੇ ਗੱਭਣਾਂ ਵੱਛੀਆਂ ਨੇ। 50,000 ਤੋਂ ਲੈ ਕੇ 80-90 ਹਜ਼ਾਰ ਤੱਕ ਆਪਣਾ ਰੇਟ ਹੁੰਦਾ। ਤੇ ਆ ਪਹਿਲਣ ਵੱਛੀ ਦੀਆਂ ਤੁਹਾਨੂੰ ਧਾਰਾਂ ਮਾਰ ਕੇ ਦਿਖਾਵਾਂਗੇ।
ਤੇ ਇੱਧਰ ਜਿਹੜੀਆਂ ਵੱਛੀਆਂ ਸੂਈਆਂ ਹੋਈਆਂ, ਇਹ ਸਾਰਿਆਂ ਦੇ ਮਗਰ ਵੱਛੀਆਂ ਨੇ, ਬੱਚੇ ਸਾਰੀਆਂ ਵੱਛੀਆਂ ਨੇ। ਆ ਵਹਿੜਾਂ ਸੂਈਆਂ ਹੋਈਆਂ ਨੇ, ਐਚ ਵਹਿੜਾਂ ਸੂਈਆਂ ਹੋਈਆਂ ਨੇ। ਆ ਦੋਵੇਂ ਵਿਚਾਲੇ ਵਾਲੀਆਂ ਵਹਿੜਾਂ 18 18 ਕਿਲੋ ਬੌਲੇ ਨੇ, ਮਗਰ ਵੱਛੀਆਂ ਨੇ। ਆ ਪਹਿਲਣ ਵੱਛੀ ਸੂਈ ਆ ਤੇ ਆ ਜਰਸੀ ਵਹਿੜਾਂ ਵੀ ਸੂਈਆਂ ਹੋਈਆਂ ਨੇ, 14 15 15 ਕਿਲੋ ਬੌਲੇ ਨੇ ਇਹਨਾਂ ਨੀਚੇ। ਸੋ ਆਪਾਂ ਅੱਗੇ ਵੱਛੀ ਦੀਆਂ ਧਾਰਾਂ ਮਾਰ ਕੇ ਦਿਖਾਉਣੇ ਆ। ਦੇਖ ਸਕਦੇ ਹੋ ਤੁਸੀਂ, ਪਹਿਲਣ ਵੱਛੀ ਆ, ਕੋਈ ਔਲ ਵਗੈਰਾ ਨਹੀਂ ਕਰਦੀ, ਇਦਾਂ ਹੀ ਆਪਣਾ ਬੰਦਾ ਨੀਚੇ ਬਹਿ ਜਾਊਗਾ ਹੱਥ ਫੇਰ ਕੇ। ਕੋਈ ਆਪਾਂ ਬੱਚਾ ਨਹੀਂ ਲਾਇਆ, ਤੁਸੀਂ ਦੇਖ ਸਕਦੇ ਹੋ ਬੱਚਾ ਨਹੀਂ ਲਾਇਆ। ਆਪਾਂ ਇਦਾਂ ਹੀ ਧਾਰਾਂ ਮਾਰ ਕੇ ਦਿਖਾਵਾਂਗੇ। ਪਹਿਲਣ ਵੱਛੀ, ਭੋਰਾ ਔਲ ਨਹੀਂ ਕਰਦੀ। ਮਾਰ ਦੇ ਪੁੱਤ ਧਾਰਾਂ, ਨੇੜੇ ਤੋਂ ਚੈੱਕ ਕਰਾ ਦਿੰਦੇ ਆ। ਦੇਖ ਸਕਦੇ ਹੋ, ਕੋਈ ਲੱਤ ਸੜ ਵਾਲਾ ਕੰਮ ਨਹੀਂ, ਪੋਲੀ ਤੇ ਮੋਟੀ ਚਬਾਈ ਆ, ਦੇਖ ਸਕਦੇ ਹੋ ਪੂਰੇ ਮਗਰਲੇ ਆ ਦੇਖ ਸਕਦੇ ਹੋ। ਥਣਾਂ ਦੀ ਇਹ ਪਾਸ ਹੋ ਚੁੱਕੀ ਹੈ, ਥਣਾਂ ਦੀ ਆਪਣੀ ਜ਼ਿੰਮੇਵਾਰੀ ਹੋ। ਕੋਈ ਆਨਲਾਈਨ ਮੰਗਾਉਂਦਾ, ਕੋਈ ਭੂਰ ਸਰਲਾ ਨਹੀਂ, ਮੋਟੀ ਤੇ ਪੋਲੀ ਚਬਾਈ। ਓਕੇ, ਮੂਹਰਲੇ ਥਣਾਂ ਦੇ ਮਾਰ। ਓਕੇ ਓਕੇ। ਇਦਾਂ ਪਹਿਲਣ ਵੱਛੀਆਂ ਠੰਡੀਆਂ ਬਹੁਤ ਘੱਟ ਮਿਲਦੀਆਂ, ਕਿਉਂਕਿ ਬਰੀਡ 'ਚ ਵੱਛੀ ਆ, ਤਾਂ ਕਰਕੇ ਪੂਰੀ ਠੰਡੀ ਆ। ਕੋਈ ਬੱਚਾ ਨਹੀਂ ਲਾਇਆ, ਕੋਈ ਔਲ ਨਹੀਂ ਕਰਦੀ। ਘਰੇ ਰੱਖਣ ਨੂੰ ਵੀ ਕਿਸੇ ਕਿਸਾਨ ਵੀਰਾਂ ਦਾ ਸੁਨਹਿਰੀ ਮੌਕਾ ਗਾ। ਆਪਾਂ ਨੂੰ ਕਹਿੰਦੇ ਵੀ ਪਹਿਲਣ ਵੱਛੀ ਚਾਹੀਦੀ ਹੈ ਚੰਗੀ ਠੰਡੀ, ਹੱਥਾਂ ਦੀ ਚਵਾਈ ਵਾਲਾ ਥਣ ਲੱਗਿਆ ਹੋਇਆ ਹੈਗਾ ਸੋਹਣਾ। ਨੇੜੇ ਤੋਂ ਚੈੱਕ ਕਰਾ ਦਿੰਦੇ ਆ, ਕੋਈ ਔਲ ਵਗੈਰਾ ਨਹੀਂ ਕੀਤੀ ਇਹਨੇ। ਇਦਾਂ ਹੀ ਆਪਣੇ ਬੰਦੇ ਨੇ ਧਾਰਾਂ ਮਾਰਤੀਆਂ ਬਹਿ ਕੇ ਤੇ ਮਗਰ ਵੱਛੀ ਆ। ਇਹ ਦੋ ਨਗ ਹੋਣਗੇ, ਦੋ ਨਗਾਂ ਦੇ ਹਿਸਾਬ ਨਾਲ ਆਪਾਂ ਮੁੱਲ ਭਰਾਂਗੇ ਉਸ ਹਿਸਾਬ ਨਾਲ, ਕਿਉਂਕਿ ਬਹੁਤ ਠੰਡੀ ਵੱਛੀ ਬਹੁਤ ਘੱਟ ਮਿਲਦੀ ਹੈ। ਥਣ ਤੁਸੀਂ ਦੇਖ ਸਕਦੇ ਹੋ, ਹੱਥਾਂ ਦੀ ਚਵਾਈ ਵਾਲਾ ਕੱਲਾ ਕੱਲਾ ਨਿਖੜਵਾਂ ਗੁਲਾਬੀ ਗੁਲਾਬੀ ਥਣ ਆ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।